ਹਸਪੀਟਲ ਦੇ ਅੰਦਰ ਆ ਕੇ ਨਾ ਸਾਰਿਆਂ ਤੋਂ ਪਹਿਲਾਂ ਤੁਹਾਡਾ ਬਲੱਡ ਸੈਂਪਲ ਲਿਆ ਜਾਂਦਾ। ਬਲੱਡ ਸੈਂਪਲ ਲੈਣ ਤੋਂ ਬਾਅਦ ਫਿਰ ਤੁਹਾਨੂੰ ਇੱਕ ਪ੍ਰਾਈਵੇਟ ਕੈਬਿਨ ਦੇ ਜਾਂਦੇ ਨੇ ਇੱਥੇ ਟੀਵੀ। ਤਾਂ ਜਦੋਂ ਮੇਰੀ ਮਾਤਾ ਨੂੰ ਪੁੱਛਦੇ ਨੇ ਬਈ ਤੁਸੀਂ ਚਾਹ ਕਿੰਨੇ ਵਾਰੀ ਪੀਂਦੇ ਹੋ ਦਿਨ 'ਚ, ਮੇਰੀ ਮਾਤਾ ਮੇਰੇ ਮੂੰਹ ਕਣੀ ਦੇਖਦੀ ਹੁੰਦੀ ਆ, ਮੈਂ ਮਾਤਾ ਦੇ ਮੂੰਹ ਕਣੀ ਦੇਖਦਾ ਹੁੰਦਾ ਵੀ ਕਿੰਨਾ ਕੁ ਸੱਚ ਬੋਲੀਏ, ਕਿੰਨਾ ਕੁ ਝੂਠ ਬੋਲੀਏ। ਫਿਰ ਕੁੱਲ ਮਿਲਾ ਕੇ ਤਿੰਨ ਕੱਪ ਕਹਿੰਦੀ ਹੁੰਦੀ ਹੈ। ਹਾਲਾਂਕਿ ਉਹ ਸਿਸਟਮ ਬਾਰੇ ਮੈਨੂੰ ਨਹੀਂ ਪਤਾ, ਪਰ ਅਸੀਂ ਸ਼ੁਰੂ ਤੋਂ ਸਾਰਾ ਕੰਮ ਇਹਨਾਂ ਤੇ ਸਿੱਟ ਰੱਖਿਆ ਵੀ ਤੁਸੀਂ ਟੈਸਟ ਕਰੋ, ਤੁਸੀਂ ਹੀ ਦਵਾਈ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬ ਪਹੁੰਚਣ ਤੋਂ ਬਾਅਦ ਇੱਕ ਦੋ ਦਿਨ ਰੈਸਟ ਕੀਤੀ ਆ, ਮਾੜੀਆਂ ਮੋਟੀਆਂ ਰਿਸ਼ਤੇਦਾਰੀਆਂ ਦੇ ਵਿੱਚ ਉਰਾਂ ਪਰਾਂ ਕਿਤੇ ਢਿੱਲ ਮੱਠ ਸੀ, ਉੱਥੇ ਜਾਣਾ ਸੀ, ਉੱਥੇ ਅਸੀਂ ਚਲੇ ਗਏ। ਤੇ ਵੈਸੇ ਮੈਨੂੰ ਕਾਫੀ ਲੋਕ ਕਹਿੰਦੇ ਹੁੰਦੇ ਨੇ ਵੀ ਘਰੇ ਜਾ ਕੇ ਤੁਸੀਂ ਵਲੌਗ ਬਣਾਇਆ ਕਰੋ, ਪਰ ਮੈਨੂੰ ਐ ਹੁੰਦਾ ਵੀ ਜੇ ਕੋਈ ਕੰਮ ਦਾ ਵਲੌਗ ਹੈਗਾ ਤਾਂ ਬਣਾਈਏ, ਵੈਸੇ ਹੀ ਨਾ ਕੈਮਰਾ ਚੱਕ ਕੇ ਉਰਾਂ ਪਰਾਂ ਫਿਰੀ ਜਾਇਆ ਕਰੀਏ ਘਰੇ। ਤਾਂ ਕਰਕੇ ਫਿਰ ਮੈਂ ਦੋ ਚਾਰ ਦਿਨ ਤਾਂ ਵਲੌਗ ਨਹੀਂ ਬਣਾਇਆ। ਅੱਜ ਵੈਸੇ ਅਸੀਂ ਚੱਲੇ ਆ ਲੁਧਿਆਣੇ। ਅੱਜ ਦੇ ਵਲੌਗ ਬਣਾਉਣ ਦਾ ਤੁਹਾਨੂੰ ਕਾਰਨ ਵੀ ਦੱਸ ਦਾਂਗੇ ਤੇ ਲੁਧਿਆਣੇ ਕੀ ਕਰਨ ਚੱਲੇ ਅਸੀਂ ਉਹ ਵੀ ਦੱਸ ਦਾਂਗੇ। ਇਸ ਟਾਈਮ ਅਸੀਂ ਧੂਰੀ ਦੇ ਨੇੜੇ ਤੇੜੇ ਪਹੁੰਚੇ ਆ। ਧੂਰੀ ਤੋਂ ਬਾਅਦ ਮਲੇਰਕੋਟਲਾ, ਮਲੇਰਕੋਟਲੇ ਤੋਂ ਬਾਅਦ ਲੁਧਿਆਣਾ, ਤੇ ਸਾਢੇ ਗਿਆਰਾਂ ਵਜੇ ਦੀ ਸਾਡੀ ਅਪਾਇੰਟਮੈਂਟ ਆ। ਪੌਣਾ ਘੰਟਾ ਰਹਿ ਗਿਆ, ਪੌਣੇ ਘੰਟੇ ਦੇ ਵਿੱਚ ਵਿੱਚ ਆਪਾਂ ਉੱਥੇ ਲੁਧਿਆਣੇ ਪਹੁੰਚ ਜਾਂਗੇ ਜੀ ਹਸਪੀਟਲ ਦੇ ਵਿੱਚ। ਹਸਪੀਟਲ ਦਾ ਨਾਮ ਹੈਗਾ ਜੀ ਪ੍ਰਸ਼ਾਂਤ ਅਗਰਵਾਲ ਹਸਪਤਾਲ ਦਾ ਨਾਮ ਹੀ ਆ, ਫਿਰੋਜ਼ਪੁਰ ਰੋਡ ਤੇ ਐਮ ਬੀ ਡੀ ਮਾਲ। ਤੇ ਜਿਹੜਾ ਪ੍ਰਸ਼ਾਂਤ ਅਗਰਵਾਲ ਆ ਜੀ, ਇਹ ਗਠੀਏ ਦੇ ਜਿਹੜੇ ਮਰੀਜ਼ ਨੇ ਨਾ, ਜਾਂ ਜਿਨ੍ਹਾਂ ਨੂੰ ਹੱਡਾਂ ਦੇ ਵਿੱਚ ਜਾਂ ਜੋੜਾਂ ਦੇ ਵਿੱਚ ਸੋਜ ਰਹਿੰਦੀ ਆ, ਤਾਂ ਉਹਦਾ ਇਹ ਬਹੁਤ ਵਧੀਆ ਡਾਕਟਰ ਆ। ਫਿਰ ਮੇਰੀ ਸਲਾਹ ਸੀ, ਮੈਂ ਕਿਹਾ ਯਾਰ ਵੀ ਸਾਨੂੰ ਬਹੁਤ ਬਜ਼ੁਰਗ ਲੋਕ ਦੇਖਦੇ ਨੇ, ਅੱਜ ਕੱਲ੍ਹ ਬਜ਼ੁਰਗਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਨਾ ਗੋਡਿਆਂ ਦੀ ਜਾਂ ਬੋਨ ਐਂਡ ਜੁਆਇੰਟ ਦੀ ਆ ਰਹੀ ਆ, ਵੀ ਸਾਡੀ ਵੀਡੀਓ ਨੂੰ ਦੇਖ ਕੇ ਸ਼ਾਇਦ ਕਿਸੇ ਨੂੰ ਕੋਈ ਆਈਡੀਆ ਮਿਲ ਜੇ ਵੀ ਕਿੱਥੋਂ ਇਹ ਚੀਜ਼ਾਂ ਦਾ ਦਰਦ ਠੀਕ ਹੋ ਸਕਦਾ। ਬਾਕੀ ਰਾਸ ਆਏ ਦੀ ਗੱਲ ਆ, ਕਿਸੇ ਨੂੰ ਕਿਹੜਾ ਡਾਕਟਰ ਰਾਸ ਆ ਜਾਂਦਾ, ਕਿਸੇ ਨੂੰ ਕਿਹੜਾ ਡਾਕਟਰ ਰਾਸ ਆ ਜਾਂਦਾ। ਲੁਧਿਆਣੇ ਅਸੀਂ ਚੱਲੇ ਆ, ਮੇਰੀ ਮਾਤਾ ਨੂੰ ਵੀ ਬੋਨ ਐਂਡ ਜੁਆਇੰਟ the problem ਆ, ਮਤਲਬ ਗਠੀਏ ਦੀ ਸ਼ਿਕਾਇਤ ਆ ਹਨਾ। ਪਰ ਕਿਸੇ ਟਾਈਮ ਮਾਤਾ ਜੰਮੀ ਬਹਿ ਗਈ ਸੀ ਮੰਜੇ ਤੇ, ਪਰ ਜਦੋਂ ਪ੍ਰਸ਼ਾਂਤ ਅਗਰਵਾਲ ਦੀ ਸਾਨੂੰ ਕਿਸੇ ਨੇ ਦੱਸ ਪਾਈ ਆ ਨਾ, ਉਦੋਂ ਬਾਅਦ ਫਿਰ ਹੌਲੀ ਹੌਲੀ ਦਵਾਈ ਚੱਲੀ ਆ, ਤਾਂ ਹੁਣ ਮਾਤਾ ਮੇਰੀ ਆਪ ਤੁਰਦੀ ਫਿਰਦੀ ਰਹਿੰਦੀ ਆ। ਇਹ ਮੈਨੂੰ ਲੱਗਦਾ ਵੀ ਜੀਨਸ ਵੀ ਹੋ ਸਕਦੇ ਨੇ ਗਾਹਾਂ ਦੀ ਗਾਹਾਂ, ਪੀੜ੍ਹੀ ਦਰ ਪੀੜ੍ਹੀ। ਜਿਵੇਂ ਮੇਰੀ ਨਾਨੀ ਦੀ ਗੱਲ ਕਰੀਏ ਨਾ, ਤਾਂ ਮੇਰੀ ਨਾਨੀ ਨੂੰ ਵੀ ਲਗਭਗ ਵੀਹ ਸਾਲ, ਵੀਹ ਸਾਲ ਵੀ ਵੀਹ ਸਾਲ ਦੇ ਨੇੜੇ ਤੇੜੇ ਮੇਰੀ ਨਾਨੀ ਨੂੰ ਗਠੀਆ ਰਿਹਾ। ਹੁਣ ਤਾਂ ਮੇਰੀ ਨਾਨੀ ਨਹੀਂ ਹੈਗੀ, ਪਰ ਮਾਤਾ ਨੂੰ, ਨਾਨੀ ਮੇਰੀ ਨੂੰ ਵੀਹ ਸਾਲ ਦੇ ਨੇੜੇ ਤੇੜੇ ਗਠੀਆ ਰਿਹਾ। ਉਹ ਕਈ ਵਾਰ ਇਹ ਹੁੰਦਾ ਵੀ ਮਾਤਾ ਪਿਤਾ ਜਿਹੜੀ ਬਿਮਾਰੀ ਹੋਵੇ ਨਾ, ਉਹ ਬੱਚਿਆਂ 'ਚ ਵੀ ਆ ਸਕਦੀ ਆ, ਤੇ ਤਾਂ ਕਰਕੇ ਸ਼ਾਇਦ ਅਸੀਂ ਸਾਨੂੰ ਲੱਗਦਾ ਵੀ ਸਾਡੇ ਵੈਸੇ ਹੋਰ ਤਾਂ ਰਿਸ਼ਤੇਦਾਰੀ 'ਚ ਕਿਸੇ ਨੂੰ ਹੈ ਨਹੀਂ, ਨਾ ਸਾਡੇ ਘਰਦਿਆਂ ਦੇ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਸੀ, ਤਾਂ ਮਾਤਾ ਮੇਰੀ ਨੂੰ ਇਹ ਪ੍ਰੋਬਲਮ ਉੱਠ ਖੜੀ। ਵੈਸੇ ਟੈਸਟ ਕਰਾਏ ਤੋਂ ਪਤਾ ਲੱਗਿਆ। ਇੱਕ ਤਾਂ ਹੁੰਦੀ ਆ ਨਾ ਬਿਮਾਰੀ ਹੌਲੀ ਹੌਲੀ ਵੱਧਦੀ ਹੁੰਦੀ ਆ, ਇਹ ਇੱਕੋ ਦਮ ਹੀ ਇਹਨੇ ਹਮਲਾ ਕਰਤਾ, ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਯਾਰ ਇਹ ਇੱਕੋ ਦਮ ਕੀ ਭਾਣਾ ਵਰਤ ਗਿਆ। ਕਿਉਂਕਿ ਮਾਤਾ ਮੇਰੀ ਤੇ ਡੈਡੀ ਮਣੀਕਰਨ ਸਾਹਿਬ ਜਾ ਕੇ ਆਏ ਸੀ, ਆਪ ਇਹ ਗਏ ਨੇ ਮਣੀਕਰਨ ਸਾਹਿਬ ਵੀ, ਚੜ੍ਹਾਈ ਚੜੂਈ ਪੌੜੀਆਂ ਪੌੜੀਆਂ ਚੜ੍ਹਨੀਆਂ ਉਤਰਨੀਆਂ ਪੈਂਦੀਆਂ ਨੇ, ਸਾਰਾ ਕੁਝ ਇਹ ਮਤਲਬ ਵਧੀਆ ਮੱਥਾ ਦਰਸ਼ਨ ਮੇਲਾ ਕਰਕੇ ਆਏ।
ਉਦੋਂ ਅਸੀਂ ਚੰਡੀਗੜ੍ਹ ਰਹਿੰਦੇ ਹੁੰਦੇ ਸੀ ਤੇ ਆਉਂਦੇ ਨੂੰ ਮਾਤਾ ਪਤਾ ਨਹੀਂ ਕੀ ਚੱਕਰ ਪਿਆ, ਇੱਕੋ ਦਮ ਹੀ ਜੁੜ ਗਿਆ ਸਰੀਰ ਸਾਰਾ। ਫਿਰ ਭਾਈ ਮੈਂ ਕਿਹਾ ਵੀ ਇਹ ਕੀ ਚੱਕਰ ਪੈ ਗਿਆ। ਉਦੋਂ ਚੱਲ ਅਸੀਂ ਚੰਡੀਗੜ੍ਹ ਰਹਿੰਦੇ ਹੁੰਦੇ ਸੀ, ਡੈਡੀ ਮੇਰੇ ਤੇ ਮਾਤਾ ਇੱਥੇ ਰਹਿੰਦੇ ਹੁੰਦੇ ਸੀ ਪਿੰਡ। ਉਦੋਂ ਫਿਰ ਜਦੋਂ ਟੈਸਟ ਟੁਸਟ ਕਰਾਏ, ਫਿਰ ਪਤਾ ਲੱਗਿਆ ਭਾਈ ਯੂਰਿਕ ਐਸਿਡ ਵਧੀਆ ਵਧਿਆ ਹੋਇਆ ਤੇ ਗਠੀਏ ਦੀ ਸ਼ਿਕਾਇਤ ਆ ਗਈ। ਫਿਰ ਸਾਨੂੰ ਕਿਸੇ ਨੇ ਪ੍ਰਸ਼ਾਂਤ ਅਗਰਵਾਲ ਦੀ ਦੱਸ ਪਾਈ। ਮਾਤਾ ਮੇਰੀ ਨੂੰ ਅਸੀਂ ਮਤਲਬ ਬਹੁਤ ਸਪੋਰਟ ਨਾਲ ਲੈ ਕੇ ਜਾਂਦੇ ਸੀ ਪ੍ਰਸ਼ਾਂਤ ਅਗਰਵਾਲ ਦੇ। ਫਿਰ ਹੌਲੀ ਹੌਲੀ ਇਹੋ ਜਿਹੀ ਗੱਲ ਬਣੀ, ਇਹੋ ਜਿਹੀ ਦਵਾਈ ਰਾਸ ਆਈ ਬਈ ਹੁਣ ਆਪ ਸਾਰੇ ਕੰਮ ਇਹ ਤੁਰ ਫਿਰ ਕੇ ਕਰ ਲੈਂਦੀ ਆ। ਤੇ ਹਨਾ ਆਪਾਂ ਪ੍ਰਸ਼ਾਂਤ ਅਗਰਵਾਲ ਦੇ ਚੱਲਦੇ ਆ। ਹੋਰ ਜੇ ਕੋਈ ਮਾੜੀ ਮੋਟੀ ਸਾਨੂੰ ਚੀਜ਼ ਦਾ ਪਤਾ ਹੋਇਆ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਅਸੀਂ ਐਡਰੈਸ ਵੀ ਮੈਂਸ਼ਨ ਕਰ ਦਾਂਗੇ। ਇਹ ਕੋਈ ਪੇਡ ਪ੍ਰਮੋਸ਼ਨ ਨਹੀਂ ਹੈਗੀ, ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਨੇ ਸਾਨੂੰ ਪੈਸੇ ਦਿੱਤੇ ਨੇ ਭਾਈ ਸਾਡੇ ਹਸਪਤਾਲ ਦੀ ਵੀਡੀਓ ਪਾ ਦਿਓ। ਇਹ ਅਸੀਂ ਆਪ ਚੱਲੇ ਆ ਤੇ ਸਾਨੂੰ ਲੱਗਿਆ ਵੀ ਕਿਸੇ ਹੋਰ ਬਜ਼ੁਰਗ ਦੇ ਵੀ ਇਹ ਚੀਜ਼ ਕੰਮ ਆ ਸਕਦੀ ਆ। ਬਾਕੀ ਰਾਸ ਆਏ ਦੀ ਗੱਲ ਆ, ਕਿਸੇ ਨੂੰ ਕਿੱਥੋਂ ਰਾਸ ਆ ਜਾਂਦਾ ਤੇ ਕਿਸੇ ਨੂੰ ਕਿੱਥੋਂ ਰਾਸ ਆ ਜਾਂਦਾ। ਠੀਕ ਆ ਅੰਮੀ?
ਠੀਕ ਹੈ ਬੇਟਾ।
ਠੀਕ ਹੈ ਜੀ। ਧੂਰੀ ਸਿਟੀ ਦੇ ਵਿੱਚ ਆਪਾਂ ਐਂਟਰ ਕਰਨ ਲੱਗੇ ਆ। ਇਸ ਤੋਂ ਬਾਅਦ ਮਲੇਰਕੋਟਲਾ ਵੀਹ ਕਿਲੋਮੀਟਰ ਰਹਿ ਗਿਆ। ਅੱਗੇ ਇਸ ਰੋਡ ਤੇ ਵੀ ਨਾ ਦੋ ਟੋਲ ਪਲਾਜ਼ੇ ਹੁੰਦੇ ਸੀ, ਉਹ ਦੋ ਟੋਲ ਪਲਾਜ਼ੇ ਬੰਦ ਕਰਤੇ। ਵੈਸੇ ਜੇ ਅਸੀਂ ਆਪਦੇ ਸ਼ਹਿਰ ਵਾਲੇ ਪਾਸਿਓਂ, ਸੰਗਰੂਰ ਵਾਲੇ ਪਾਸਿਓਂ ਜਾਂ ਸੁਨਾਮ ਵਾਲੇ ਪਾਸਿਓਂ ਜਾਈਏ ਨਾ ਲੁਧਿਆਣੇ ਨੂੰ, ਤਾਂ ਦੋ ਰਾਹ ਪੈਂਦੇ ਨੇ, ਇੱਕ ਬਰਨਾਲਾ ਹੋ ਕੇ ਰਾਏਕੋਟ ਜਗਰਾਉਂ, ਕਿਉਂਕਿ ਇਹ ਹਸਪਤਾਲ ਹੈਗਾ ਜੀ ਫਿਰੋਜ਼ਪੁਰ ਰੋਡ ਤੇ। ਸਾਹਮਣੇ ਬੋਰਡ ਲੱਗਿਆ ਹੋਇਆ ਜੀ, ਬੋਰਡ ਤੇ ਲਿਖਿਆ ਹੋਇਆ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਪਹਿਲਾਂ ਮਲੇਰਕੋਟਲਾ ਵੀ ਸੰਗਰੂਰ ਦੇ ਅੰਡਰ ਹੀ ਆਉਂਦਾ ਸੀ। ਮਲੇਰਕੋਟਲੇ ਦਾ ਜੇ ਆਪਾਂ ਗੱਡੀਆਂ ਦੀ ਰਜਿਸਟ੍ਰੇਸ਼ਨ ਦੀ ਗੱਲ ਕਰੀਏ ਪੀ ਬੀ ਤੇਰਾਂ ਹੁੰਦਾ ਸੀ। ਹੁਣ ਮਲੇਰਕੋਟਲੇ ਦਾ ਪਤਾ ਨਹੀਂ ਪੀ ਬੀ ਅਠਾਈ ਆ। ਇਹ ਹੁਣ ਮਲੇਰਕੋਟਲਾ ਅਲੱਗ ਤੋਂ ਜ਼ਿਲ੍ਹਾ ਬਣਾਤਾ, ਕੈਪਟਨ ਅਮਰਿੰਦਰ ਨੇ ਬਣਾਇਆ, ਈਦ ਦੇ ਦਿਨ ਸੀ ਉਦੋਂ, ਉਦੋਂ ਇਹਨੂੰ ਅਲੱਗ ਤੋਂ ਜ਼ਿਲ੍ਹਾ ਘੋਸ਼ਿਤ ਕਰਤਾ ਸੀ। ਸੰਗਰੂਰ ਇੱਕ ਬਹੁਤ ਵੱਡਾ ਜ਼ਿਲ੍ਹਾ ਸੀ ਯਾਰ, ਬਰਨਾਲਾ ਹੋ ਗਿਆ, ਇਹ ਵੀ ਸੰਗਰੂਰ ਚੋਂ ਨਿਕਲਿਆ, ਤੇ ਆਪਣਾ ਮਲੇਰਕੋਟਲਾ ਇਹ ਵੀ ਸੰਗਰੂਰ ਚੋਂ ਨਿਕਲਿਆ। ਹਜੇ ਵੀ ਸੰਗਰੂਰ ਬਹੁਤ ਵੱਡਾ ਜ਼ਿਲ੍ਹਾ, ਇਹ ਕੋਈ ਤਾਜ਼ਾ ਲੇਟੈਸਟ ਹੀ ਬਣਿਆ ਹੋਇਆ। ਇੱਥੇ ਪਿੰਡ ਆ ਗਿਆ ਜੀ ਸੰਗਾਲਾ ਸੰਗਾਲੀ। ਮੇਰੇ ਕੋਲ ਨਾ ਜਿਹੜੇ ਮੈਂ ਕੈਮਰੇ ਵਰਤਦਾ ਹੁੰਦਾ GoPro ਹੁੰਦੇ ਨੇ। GoPro ਮੇਰੇ ਕੋਲ ਇਸ ਟਾਈਮ ਬਾਰਾਂ ਜਿਹ 'ਚੋਂ ਮੈਂ ਵੀਡੀਓ ਬਣਾ ਰਿਹਾ, ਤੇ ਇੱਕ ਮੇਰੇ ਕੋਲ ਹੈਗਾ ਸੀ GoPro ਨੌਂ। ਉਹ GoPro ਨੌਂ ਦਾ ਸੌਦਾ ਵੱਜਿਆ ਕਿਸੇ ਜਲੰਧਰ ਦੇ ਮੁੰਡੇ ਨਾਲ, ਤੇ ਉਹ ਕੈਮਰਾ ਮੈਂ ਗੱਡੀ 'ਚ ਹੀ ਰੱਖ ਰੱਖਿਆ। ਰਾਹ 'ਚ ਮੁੰਡਾ ਆਊਗਾ ਤੇ ਉਸ ਮੁੰਡੇ ਨੂੰ ਆਪਾਂ ਦੇ ਦਾਂਗੇ। ਉਸ ਕੈਮਰੇ ਦੇ ਵਿੱਚ ਇੱਕ ਨਿੱਕੀ ਜਿਹੀ ਪ੍ਰੋਬਲਮ ਆ ਵੀ ਉਹਦੇ ਵਿੱਚ ਨਾ ਮਾਈਕ ਜੇ ਆਪਾਂ ਐਕਸਟਰਨਲ ਮਾਈਕ ਲਾਵਾਂਗੇ ਉਹ ਲੱਗਦਾ ਨਹੀਂ ਹੈਗਾ। ਵੈਸੇ GoPro ਦਾ ਆਪ ਦਾ ਸਪੀਕਰ ਮਾਈਕ ਕੰਮ ਕਰਦਾ, ਜੇ ਆਪਾਂ ਵਾਇਰਲੈਸ ਮਾਈਕ ਲਾਉਣਾ ਉਹ ਨਹੀਂ ਲੱਗਦਾ। ਤੇ ਉਹ ਮੈਂ ਮੁੰਡੇ ਨੂੰ ਦੱਸਤਾ ਸੀ, ਉਹ ਕਹਿੰਦਾ ਬਾਈ ਕੋਈ ਨਾ ਚੱਲ ਮੈਨੂੰ ਲੋੜ ਆ। ਮੈਂ ਕਿਹਾ ਚੱਲ ਫਿਰ ਮੈਂ ਉਹ ਹਿਸਾਬ ਨਾਲ ਉਹਨੂੰ ਬਾਈ ਨੂੰ ਰੇਟ ਵੀ ਠੀਕ ਠਾਕ ਜਿਹਾ ਲਾਤਾ। ਫਗਵਾੜੇ ਚੌਂਕ ਤੇ, ਫਗਵਾੜਾ ਚੌਂਕ ਕਹੀ ਜਾਂਦਾ, ਗਿੱਲ ਚੌਂਕ ਤੇ ਉਹ ਬਾਈ ਸਾਡਾ ਇੰਤਜ਼ਾਰ ਕਰ ਰਿਹਾ, ਉਹਨੂੰ ਕੈਮਰਾ ਦੇ ਦਾਂਗੇ ਤੇ ਉਹਦੇ ਕੋਲੋਂ ਪੈਸੇ ਫੜ ਲਾਂਗੇ। ਉਹਨੇ ਇੱਕ ਕੰਮ ਉਹ ਵੀ ਨਿਬੇੜਨਾ ਆਪਣਾ ਕੈਮਰੇ ਵਾਲਾ। ਉਸ ਤੋਂ ਬਾਅਦ ਫਿਰ ਸਿੱਧਾ ਆਪਾਂ ਸਾਢੇ ਗਿਆਰਾਂ ਵਜੇ ਨੂੰ ਹਸਪਤਾਲ ਦੇ ਵਿੱਚ ਪਹੁੰਚ ਜਾਂਗੇ। ਮਲੇਰਕੋਟਲੇ ਆਪਾਂ ਪਹੁੰਚ ਗਏ। ਮਲੇਰਕੋਟਲੇ ਤੱਕ ਨਾ ਇਹ ਟ੍ਰੈਫਿਕ ਜੀ ਰਹਿੰਦੀ ਆ ਸਿੰਗਲ ਸੜਕ ਹੋਣ ਕਰਕੇ। ਉਸ ਤੋਂ ਬਾਅਦ ਅੱਗੇ ਫਿਰ ਡਿਵਾਈਡਰ 'ਚ ਆ ਜਾਂਦਾ ਹੈ, ਤਾਂ ਲੁਧਿਆਣੇ ਤੱਕ ਹੀ ਸਿੰਗਲ ਸੜਕ ਆ ਇਹ, ਪਰ ਉਹਦੇ ਵਿਚਾਲੇ ਡਿਵਾਈਡਰ ਜਿਹਾ ਬਣਿਆ ਆ ਜਾਂਦਾ। ਉੱਥੇ ਚੱਲ ਆਪਦੀ ਸਾਈਡ 'ਚ ਬੰਦਾ ਸਪੀਡ ਨਾਲ ਗੱਡੀ ਤੋਰੀ ਰੱਖਦਾ। ਸਾਡੇ ਸ਼ਹਿਰ ਤੋਂ ਗੱਲ ਕਰੀਏ, ਸੁਨਾਮ ਤੋਂ ਲੁਧਿਆਣਾ ਪੂਰੇ ਦਾ ਜਮਾਂ ਸੌ ਕਿਲੋਮੀਟਰ ਆ ਪੂਰਾ।
ਤੇ ਡੇਢ ਪੌਣੇ ਦੋ ਘੰਟੇ ਲੱਗ ਜਾਂਦੇ ਨੇ। ਲੋ ਜੀ, ਮਲੇਰਕੋਟਲੇ ਆਪਾਂ ਪਹੁੰਚ ਗਏ ਆ ਤੇ ਮਲੇਰਕੋਟਲਾ ਪੰਜਾਬ ਦਾ ਇੱਕੋ ਇੱਕ ਐਸਾ ਸ਼ਹਿਰ ਆ ਯਾਰ ਜਿੱਥੇ ਕਿ ਸਭ ਤੋਂ ਜ਼ਿਆਦਾ ਜੇ ਆਪਾਂ ਗੱਲ ਕਰੀਏ ਕਿ ਮੁਸਲਿਮ ਧਰਮ ਨੂੰ ਬਿਲੋਂਗ ਕਰਨ ਵਾਲੇ ਬੰਦਿਆਂ ਦੀ ਗਿਣਤੀ ਆ। ਇਹਦੇ ਪਿੱਛੇ ਵੀ ਇਤਿਹਾਸ ਹੈ ਇੱਕ ਵੀ ਸਭ ਤੋਂ ਜ਼ਿਆਦਾ ਮੁਸਲਿਮ ਧਰਮ ਵਾਲੇ ਬੰਦੇ ਜਾਂ ਮੁਸਲਮਾਨ ਮਲੇਰਕੋਟਲੇ ਦੇ ਵਿੱਚ ਕਿਉਂ ਰਹਿੰਦੇ ਨੇ। ਅੱਗੇ ਜਾ ਕੇ ਗੁਰਦੁਆਰਾ ਵੀ ਆਊਗਾ, ਗੁਰਦੁਆਰਾ ਹਾਅ ਦਾ ਨਾਰਾ, ਉੱਥੇ ਪਹੁੰਚ ਕੇ ਤੁਹਾਨੂੰ ਦੱਸਦੇ ਆ ਮਾੜੀ ਮੋਟੀ ਗੱਲਬਾਤ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਹਾਅ ਦਾ ਨਾਰਾ। ਜਦੋਂ ਆਪਾਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਵਲੌਗ ਦਿਖਾਏ ਸੀ ਇਤਿਹਾਸ ਵਾਲੇ ਹਨਾ, ਤਾਂ ਉਦੋਂ ਆਪਾਂ ਇਸ ਗੁਰੂ ਘਰ ਦਾ ਜ਼ਿਕਰ ਕੀਤਾ ਸੀ। ਹਾਅ ਦਾ ਨਾਰਾ ਜਿਹੜਾ ਸੀ ਮੁਹੰਮਦ ਸ਼ੇਰ ਖਾਨ, ਜਿਹਨੇ ਆਵਾਜ਼ ਚੱਕੀ ਸੀ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਨੀਹਾਂ 'ਚ ਚਿਣਾਉਣ ਵਾਸਤੇ ਫਤਵਾ ਕਾਜੀ ਨੇ ਪਾਸ ਕੀਤਾ ਸੀ ਨਾ, ਕਾਜੀ ਨੇ ਪੜ੍ਹ ਕੇ ਸੁਣਾਇਆ ਸੀ ਫਤਵਾ, ਤਾਂ ਉਦੋਂ ਫਿਰ ਉਹਨੇ ਹਾਅ ਦਾ ਨਾਅਰਾ ਮਾਰਿਆ ਸੀ। ਫਿਰ ਉਦੋਂ ਤੋਂ ਇਹ ਚੀਜ਼ ਬਾਰੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ ਫਿਰ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਮਲੇਰਕੋਟਲੇ ਦੇ ਵਿੱਚ ਮੁਸਲਮਾਨ ਰਹਿੰਦੇ ਨੇ ਜਾਂ ਮਲੇਰਕੋਟਲੇ ਦੇ ਵਿੱਚ ਮੁਸਲਮਾਨ ਵਸਦੇ ਨੇ, ਵੀ ਉਹਨਾਂ ਦੀ ਜਿਹੜੀ ਜੜ੍ਹ ਆ ਨਾ ਉਹ ਹਰੀ ਰਹੂਗੀ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮਲੇਰਕੋਟਲੇ ਦੇ ਵਿੱਚ ਜਿਹੜੇ ਮੁਸਲਮਾਨ ਨੇ ਉਹ ਕਹਿੰਦੇ ਇਸ ਮਤਲਬ ਵੱਡੀ ਗਿਣਤੀ ਦੇ ਵਿੱਚ ਤਾਂ ਕਰਕੇ ਇੱਥੇ ਵਸੇ ਹੋਏ ਨੇ ਮਲੇਰਕੋਟਲੇ ਦੇ ਵਿੱਚ। ਤੇ ਉਹ ਮੁਹੰਮਦ ਸ਼ੇਰ ਖਾਂ ਵੀ ਇਸ ਮਲੇਰਕੋਟਲੇ ਦਾ ਨਵਾਬ ਸੀ ਤੇ ਇੱਥੋਂ ਹੀ ਬਿਲੋਂਗ ਕਰਦਾ ਸੀ। ਉਹਨਾਂ ਦੀ ਆਖਰੀ ਪੀੜ੍ਹੀ ਦੀ ਬੇਬੇ ਵੀ ਸ਼ਾਇਦ ਇੱਥੇ ਹੈਗੀ ਆ ਹੁਣ। ਡੈਥ ਹੋ ਗਈ ਉਹਨਾਂ ਦੀ ਵੀ? ਅੱਛਾ, ਤੇ ਮੈਂ ਸੁਣਿਆ ਸੀ ਪਹਿਲਾਂ, ਬਾਕੀ ਲੇਟੈਸਟ ਅਪਡੇਟ ਦਾ ਨਹੀਂ ਪਤਾ, ਪਰ ਮਾਤਾ ਕਹਿੰਦੀ ਵੀ ਉਹਨਾਂ ਦੀ ਵੀ ਡੈਥ ਹੋ ਗਈ ਜਿਹੜੀ ਆਖਰੀ ਪੀੜ੍ਹੀ ਵਾਲੀ ਉਹਨਾਂ ਦੀ ਬੇਬੇ ਸੀ। ਤੇ ਇੱਥੋਂ ਆਪਾਂ ਚੜ੍ਹ ਗਏ ਜੀ, ਆਹ ਪਿਛਲੀ ਸੜਕ ਜਾਂਦੀ ਹੈ ਨਾਭੇ ਨੂੰ ਤੇ ਇਹ ਸਿੱਧੀ ਸੜਕ ਚੱਲੀ ਆ ਲੁਧਿਆਣੇ ਨੂੰ। ਲੁਧਿਆਣਾ ਤਰਤਾਲੀ ਕਿਲੋਮੀਟਰ, ਜਲੰਧਰ ਇੱਕ ਸੌ ਤੇਰਾਂ ਤੇ ਅੰਮ੍ਰਿਤਸਰ ਇੱਕ ਸੌ ਬਾਨਵੇਂ ਕਿਲੋਮੀਟਰ। ਮਲੇਰਕੋਟਲੇ ਦੇ ਵਿੱਚ ਇਹੋ ਜਿਹੀਆਂ ਦੁਕਾਨਾਂ ਬਹੁਤ ਨੇ ਜਿਹੜੀਆਂ ਪਿੱਤਲ ਦੇ ਭਾਂਡੇ ਵਾਲੀਆਂ ਦੁਕਾਨਾਂ ਨੇ। ਇੱਥੇ ਸਬਜ਼ੀ ਵੀ ਕਹਿੰਦੇ ਬਹੁਤ ਵਧੀਆ ਮਿਲਦੀ ਆ ਮਲੇਰਕੋਟਲੇ 'ਚ। ਇੱਧਰ ਯਾਰ ਮੇਲਾ ਲੱਗਿਆ ਹੋਇਆ ਇੱਕ ਹਨਾ।
ਹਾਂ, ਇਹ ਉੱਤੇ ਕੁਝ ਲਿਖ ਇਹ ਤਾਂ ਉਹਨਾਂ ਦਾ ਹੈ।
ਸਬਜ਼ੀ ਤੇ ਇੱਕ ਨਰਸਰੀ ਦੇ ਬੂਟੇ ਇਸ ਰੋਡ ਤੇ ਬਹੁਤ ਨੇ। ਨਰਸਰੀ ਦੇ ਬੂਟੇ ਕਹੀ ਜਾਂਦਾ, ਨਰਸਰੀਆਂ ਬਹੁਤ ਨੇ ਜਿੱਥੋਂ ਬੂਟੇ ਮਿਲਦੇ ਨੇ। ਆਹ ਆ ਗਈ ਇੱਥੇ ਪਹਿਲੀ ਨਿਊ ਜਨਤਾ ਨਰਸਰੀ, ਇੱਧਰਲੇ ਪਾਸੇ ਵੀ ਆ। ਆਹ ਥਾਂ ਦੇ ਉੱਤੇ ਇਕੱਠੀਆਂ ਹੀ ਨੇ ਪੰਦਰਾਂ ਵੀਹ ਨਰਸਰੀਆਂ। ਤੇ ਇੱਕ ਗੱਲ ਮੈਂ ਹੋਰ ਨੋਟ ਕੀਤੀ ਆ, ਚਾਹੇ ਪੰਜਾਬ ਦੀ ਗੱਲ ਕਰੀਏ ਚਾਹੇ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੀ ਗੱਲ ਕਰੀਏ, ਜਿਹੜੇ ਮੁਸਲਮਾਨ ਲੋਕ ਨੇ ਨਾ ਉਹਨਾਂ ਦੇ ਹੱਥਾਂ ਦੇ ਵਿੱਚ ਕਲਾ। ਉਹ ਪ੍ਰਾਈਵੇਟ ਨੌਕਰੀਆਂ ਜਾਂ ਸਰਕਾਰੀ ਨੌਕਰੀਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਮੁਸਲਮਾਨ ਲੋਕ ਹੁੰਦੇ ਨੇ ਉਹਨਾਂ ਨੌਕਰੀਆਂ ਦੇ ਉੱਤੇ। ਉਹਨਾਂ ਦੇ ਹੱਥਾਂ ਦੇ ਵਿੱਚ ਕਲਾ, ਉਹ ਜ਼ਿਆਦਾਤਰ ਬਿਜ਼ਨਸ ਨੂੰ ਪ੍ਰੈਫਰ ਕਰਦੇ ਨੇ। ਬਿਜ਼ਨਸ ਨੂੰ ਮਤਲਬ ਵੀ ਕੋਈ ਵੀ ਬਿਜ਼ਨਸ ਹੋਵੇ, ਚਾਹੇ ਸਬਜ਼ੀ ਵੇਚਣ ਤੋਂ ਲੈ ਕੇ ਵੱਡੇ ਵੱਡੇ ਚਾਹੇ ਫੈਕਟਰੀਆਂ ਹੋਣ, ਤਾਂ ਮੁਸਲਮਾਨ ਲੋਕ ਕਿਸੇ ਦੇ ਅੰਡਰ ਕੰਮ ਕਰਨ ਵਾਲੇ ਵਾਲੇ ਪਾਸੇ ਘੱਟ ਨੇ। ਆਪਦੇ ਹੱਥਾਂ ਦੇ ਨਾਲ ਕਿਰਤ ਕਰਕੇ ਜਿਹੜੀ ਉਹਨਾਂ ਦੇ ਹੱਥਾਂ ਦੇ ਵਿੱਚ ਕਲਾ, ਉਹਦੇ ਨਾਲ ਰੋਜੀ ਰੋਟੀ ਕਮਾਉਣ ਦੇ ਵਿੱਚ ਵੱਧ ਯਕੀਨ ਰੱਖਦੇ ਨੇ। ਇਹ ਮੇਰਾ ਐਕਸਪੀਰੀਅੰਸ ਬੋਲਦਾ, ਬਾਕੀ ਰੇਸ਼ੋ ਕੁਝ ਹੋਰ ਵੀ ਹੋ ਸਕਦੀ ਹੈ, ਪਰ ਮੈਨੂੰ ਇਹੀ ਲੱਗਦਾ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਕਲਾ ਹੈਗੀ ਆ।
ਇਧਰਲੇ ਪਾਸੇ ਨਾ ਬੋਰਡ ਲੱਗਿਆ ਹੋਇਆ ਆਲਮਗੀਰ ਸਾਹਿਬ ਦਾ, ਇੱਥੇ ਗੁਰਦੁਆਰਾ ਸਾਹਿਬ ਆ ਜੀ। ਆ ਮੈਂ ਤੁਹਾਨੂੰ ਉਹਦਾ ਮੇਨ ਗੇਟ ਦਿਖਾਉਣਾ। ਕਿੱਥੇ ਜਿਹਾ ਗੇਟ ਉਹ ਕਿ ਅੱਗੇ ਜਾ ਕੇ ਆ? ਆ ਉਹ ਅੱਗੇ ਜਾ ਕੇ ਆ, ਇਧਰੋਂ ਕੋਈ ਸ਼ਾਰਟਕਟ ਹੋਣਾ। ਮੇਨ ਦਰਸ਼ਨੀ ਡਿਉਢੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਮੇਨ ਰੋਡ ਤੇ ਹੀ ਆ। ਮੈਂ ਤੁਹਾਨੂੰ ਦਿਖਾਉਣਾ ਮਾੜਾ ਜਿਹਾ। ਇਧਰ ਸਾਹਮਣੇ ਬੋਰਡ ਲੱਗਿਆ ਹੋਇਆ ਜੀ, ਆ ਦਰਸ਼ਨੀ ਡਿਉਢੀ ਬਣੀ ਹੋਈ ਆ ਤੇ ਇੱਥੇ ਲਿਖਿਆ ਹੋਇਆ ਜੀ ਆਲਮਗੀਰ ਸਾਹਿਬ। ਅਸਲ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨਾਮ ਆਲਮਗੀਰ ਸਾਹਿਬ ਨਹੀਂ ਹੈ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਮੰਜੀ ਸਾਹਿਬ। ਇੱਥੋਂ ਦਾ ਇਤਿਹਾਸ ਨਾ ਔਰੰਗਜ਼ੇਬ ਦੇ ਨਾਮ ਔਰੰਗਜ਼ੇਬ ਦੇ ਨਾਮ ਦੇ ਨਾਲ ਜੁੜਦਾ। ਔਰੰਗਜ਼ੇਬ ਦਾ ਪੂਰਾ ਨਾਮ ਹੁੰਦਾ ਸੀ ਮੋਹੀਉਦੀਨ ਮੁਹੰਮਦ ਔਰੰਗਜ਼ੇਬ ਆਲਮਗੀਰ, ਇਹ ਉਹਦਾ ਪੂਰਾ ਨਾਮ ਸੀ। ਤੇ ਔਰੰਗਜ਼ੇਬ ਦੇ ਜਿਹੜਾ ਆਖਰੀ ਨਾਮ ਸੀ ਨਾ ਆਲਮਗੀਰ, ਉਹ ਤੋਂ ਇਹਨੂੰ ਆਲਮਗੀਰ ਸਾਹਿਬ ਕਹਿਣ ਲੱਗੇ। ਆਲਮਗੀਰ ਸਾਹਿਬ ਇਹਦਾ ਸਹੀ ਨਾਮ ਨਹੀਂ ਹੈਗਾ, ਸਹੀ ਨਾਮ ਇਹਦਾ ਹੈਗਾ ਜੀ ਮੰਜੀ ਸਾਹਿਬ। ਔਰੰਗਜ਼ੇਬ ਨਾਲ ਵੀ ਇਹਦਾ ਇਤਿਹਾਸ ਜੁੜਦਾ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਇੱਥੇ ਆਏ ਸੀ, ਉਹਨਾਂ ਨਾਲ ਵੀ ਇਹਦਾ ਇਤਿਹਾਸ ਜੁੜਦਾ। ਪਰ ਇਤਿਹਾਸ ਦੱਸਣ ਲੱਗੇ ਤਾਂ ਫਿਰ ਵੀਡੀਓ ਹੋਰ ਟੌਪਿਕ ਵਾਲੇ ਪਾਸੇ ਜਾ ਵੜੂਗੀ। ਪਰ ਵੈਸੇ ਇਹਦਾ ਨਾਮ ਆਲਮਗੀਰ ਸਾਹਿਬ ਨਹੀਂ ਹੈ। ਭਾਈ ਪਿੰਦਰਪਾਲ ਜੀ ਦੀ ਵੀ ਇੱਕ ਵਾਰੀ ਮੈਂ ਕਥਾ ਦੇ ਵਿੱਚ ਸੁਣਿਆ ਸੀ, ਉਹਨਾਂ ਨੇ ਵੀ ਇਹ ਗੱਲ ਕਹੀ ਸੀ, ਕਹਿੰਦੇ ਵੀ ਆਲਮਗੀਰ ਸਾਹਿਬ ਆਪਾਂ ਕਹਿਣ ਲੱਗੇ, ਆਲਮਗੀਰ ਔਰੰਗਜ਼ੇਬ ਦਾ ਨਾਮ ਆ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਅਸਲੀ ਨਾਮ ਆ ਨਾ, ਉਹ ਮੰਜੀ ਸਾਹਿਬ ਆ। ਪਰ ਥਾਂ ਥਾਂ ਦੇ ਉੱਤੇ ਗੁਰਦੁਆਰਾ ਤਾਂ ਨਹੀਂ ਲਿਖਿਆ ਹੋਇਆ, ਪਰ ਆਲਮਗੀਰ ਸਾਹਿਬ ਦਾ ਬੋਰਡ ਜ਼ਰੂਰ ਲੱਗਿਆ ਹੋਇਆ। ਇੱਕ ਥਾਂ ਦੇ ਉੱਤੇ ਪਿੱਛੇ ਕੱਚਾ ਬੋਰਡ ਲੱਗਿਆ ਹੋਇਆ ਸੀ ਇਕੱਲੇ, ਉਹ ਤੇ ਸਿਰਫ ਮੰਜੀ ਸਾਹਿਬ ਲਿਖਿਆ ਹੋਇਆ ਸੀ। ਲੋ ਜੀ, ਫਿਰੋਜ਼ਪੁਰ ਰੋਡ ਤੇ ਆਪਾਂ ਚੜ੍ਹ ਗਏ ਆ। ਇਧਰਲੇ ਪਾਸੇ ਮੋਗਾ ਵੀ ਆਉਂਦਾ ਤੇ ਆਹ ਪੁਲ ਦੇ ਪਰਲੇ ਪਾਸੇ ਨਹਿਰ ਚੱਲ ਰਹੀ ਆ। ਇਸ ਨਹਿਰ ਨੂੰ ਕਹਿੰਦੇ ਨੇ ਜੀ ਸਿੱਧਵਾਂ ਨਹਿਰ। ਲੁਧਿਆਣੇ ਸ਼ਹਿਰ ਦੇ ਅੰਦਰ ਨਹੀਂ ਵੜਨਾ। ਜੇ ਮਲੇਰਕੋਟਲੇ ਵਾਲੇ ਪਾਸਿਓਂ ਆ ਰਹੇ ਹੋ, ਸੰਗਰੂਰ ਵਾਲੇ ਪਾਸਿਓਂ ਆ ਰਹੇ ਹੋ, ਤਾਂ ਲੁਧਿਆਣੇ ਸ਼ਹਿਰ ਦੇ ਅੰਦਰ ਨਹੀਂ ਵੜਨਾ। ਜੀ ਐਨ ਈ ਕਾਲਜ ਆ ਜਿੱਥੇ ਸਿੱਧੂ ਮੂਸੇ ਵਾਲਾ ਪੜ੍ਹਿਆ ਹੋਇਆ, ਉਸ ਜੀ ਐਨ ਈ ਕਾਲਜ ਤੋਂ ਅੱਗੇ ਜਾਣ ਸਾਰੀ ਪੁਲ ਆ ਜਾਊਗਾ ਤੇ ਪੁਲ ਤੋਂ ਖੱਬੇ ਪਾਸੇ ਲੈ ਲੈਣਾ ਤੁਸੀਂ। ਉਹ ਸਾਹਮਣੇ ਆ ਸੀ ਨਹਿਰ, ਇੱਧਰ ਸਿੱਧਵਾਂ ਨਹਿਰ ਕਹਿੰਦੇ ਨੇ, ਸਿੱਧਵਾਂ ਨਹਿਰ ਦੇ ਨਾਲ ਨਾਲ ਜਾਣਾ ਆਪਾਂ। ਤੇ ਬਾਈ ਹੋਰੇ ਆ ਗਏ ਸੀ ਜੀ ਇੱਥੇ ਹਸਪਤਾਲ ਦੇ ਕੋਲ ਆਪਾਂ ਨੂੰ ਮਿਲਣ। ਆਹ ਜੀ ਆਪਣੇ ਕੋਲ ਕੈਮਰਾ GoPro nine, ਤੇ ਜਿਹੜੀ ਇਹਦੇ ਵਿੱਚ ਇੱਕ ਅੱਧੀ ਪ੍ਰੋਬਲਮ ਹੈਗੀ ਸੀ, ਬਾਈ ਹੋਰਾਂ ਨੂੰ ਦੱਸਤੀ ਵੀ ਐਕਸਟਰਨਲ ਮਾਈਕ ਇਹਦੇ ਨਾਲ ਲੱਗਦਾ ਨਹੀਂ ਹੈਗਾ। ਤੇ ਜਿੰਨੇ ਕੁ ਦਾ ਸੌਦਾ ਵੱਜਿਆ, ਉਹਨੇ ਕੁ ਬਾਈ ਹੋਰਾਂ ਨੇ ਆਪਣੇ ਨਾਲ ਨਿਬੇੜ ਲਿਆ। ਠੀਕ ਆ ਵੀਰੇ, ਬਾਕੀ ਚਲੋ ਕੋਈ ਹੋਰ ਪ੍ਰੋਬਲਮ ਹੋਈ, ਉਹ ਜਿਹੜਾ ਤਿੰਨ ਸੌ ਰੁਪਏ ਤੁਸੀਂ ਘੱਟ ਦਿੱਤਾ, ਉਹ ਜਿਹੜਾ ਐਡਜਸਟ ਕਰ ਦਿਓ। ਠੀਕ ਆ, ਹਾਂ ਚਲੋ ਠੀਕ ਆ ਵੀਰੇ, ਓਕੇ ਜੀ। ਕਿੱਥੋਂ ਆਏ ਤੁਸੀਂ? ਜਲੰਧਰ ਤੋਂ ਭਾਈ। ਜਲੰਧਰ ਤੋਂ ਆਏ ਨੇ ਵੀਰ ਹੋਰੀ। ਚਲੋ ਠੀਕ ਆ ਵੀਰੇ। ਇਹ ਲਿਖਿਆ ਪਿਆ ਜੀ ਨਾਮ ਉੱਪਰ doctor Prashant Agarwal and doctor Bharti Agarwal. Hospital ਦੇ ਅੰਦਰ ਆ ਕੇ ਨਾ ਸਾਰਿਆਂ ਤੋਂ ਪਹਿਲਾਂ ਤੁਹਾਡਾ ਬਲੱਡ ਸੈਂਪਲ ਲਿਆ ਜਾਂਦਾ। ਬਲੱਡ ਸੈਂਪਲ ਲੈਣ ਤੋਂ ਬਾਅਦ ਫਿਰ ਤੁਹਾਨੂੰ ਇੱਕ ਪ੍ਰਾਈਵੇਟ ਕੈਬਿਨ ਦੇ ਜਾਂਦੇ ਨੇ। ਇੱਥੇ ਟੀਵੀ ਲੱਗਿਆ ਹੋਇਆ, ਟੀਵੀ ਤੇ ਮੋਟੀਵੇਸ਼ਨਲ ਸਪੀਚਾਂ ਸੁਣਾਈਆਂ ਜਾਂਦੀਆਂ ਨੇ ਵੀ ਗਠੀਏ ਦੀ ਬਿਮਾਰੀ ਤੋਂ ਕੋਈ ਘਬਰਾਉਣ ਦੀ ਲੋੜ ਨਹੀਂ, ਸਭ ਠੀਕ ਹੋ ਜਾਊਗਾ। ਤੇ ਉਹਨਾਂ ਚਿਰ ਨਰਸਾਂ ਇੱਥੇ ਆ ਕੇ ਤੁਹਾਡਾ ਮਾੜਾ ਮੋਟਾ ਹੱਥ ਪੈਰ ਦੱਬ ਕੇ ਦੇਖਣਗੀਆਂ ਵੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਆ, ਤਾਂ ਕਾਪੀ ਤੇ ਨੋਟ ਕਰਕੇ ਲੈ ਜਾਣਗੀਆਂ। ਉਧਰਲੇ ਪਾਸੇ ਚਾਹ ਤੇ ਇਧਰਲੇ ਪਾਸੇ ਲਵਾ ਲਿਆ ਭਾਈ ਸੈਂਡਵਿਚ। ਜਿੰਨਾ ਕੁ ਸ਼ੌਕੀਨ ਮੈਂ ਆ ਚਾਹ ਦਾ, ਉਦੋਂ ਜ਼ਿਆਦਾ ਕਿਤੇ ਸ਼ੌਕੀਨ ਮੇਰੀ ਮਾਂ ਚਾਹ ਦੀ। ਲੈ ਮੀ, ਵੈਸੇ ਤਾਂ ਗਲਾਸ ਛੋਟਾ ਹੀ ਆ।
ਉਧਰ ਵੀ ਮਾਰ।
ਹੈ?
ਉਧਰ ਵੀ ਮਾਰ।
ਨਹੀਂ, ਸਾਰੇ ਵਧੀਆ ਨੇ। ਲੈ, ਇਹਨਾਂ ਦੀ ਵੀ ਫੋਟੋ ਆ ਗਈ।
ਬਾਕੀ ਜਦੋਂ ਤੁਹਾਡੇ ਟਰੀਟਮੈਂਟ ਬਾਰੇ ਪੁੱਛਦੇ ਨੇ ਨਾ ਬਈ ਤੁਸੀਂ ਦਿਨ 'ਚ ਕੀ ਖਾਂਦੇ ਪੀਂਦੇ ਹੋ, ਕੀ ਐਕਸਰਸਾਈਜ਼ ਕਰਦੇ ਹੋ, ਤਾਂ ਜਦੋਂ ਮੇਰੀ ਮਾਤਾ ਨੂੰ ਪੁੱਛਦੇ ਨੇ ਬਈ ਤੁਸੀਂ ਚਾਹ ਕਿੰਨੇ ਵਾਰੀ ਪੀਂਦੇ ਹੋ ਦਿਨ 'ਚ, ਮੇਰੀ ਮਾਤਾ ਮੇਰੇ ਮੂੰਹ ਕਣੀ ਦੇਖਦੀ ਹੁੰਦੀ ਆ, ਮੈਂ ਮਾਤਾ ਦੇ ਮੂੰਹ ਕਣੀ ਦੇਖਦਾ ਹੁੰਦਾ ਵੀ ਕਿੰਨਾ ਕੁ ਸੱਚ ਬੋਲੀਏ, ਕਿੰਨਾ ਕੁ ਝੂਠ ਬੋਲੀਏ। ਫਿਰ ਕੁੱਲ ਮਿਲਾ ਕੇ ਤਿੰਨ ਕੱਪ ਕਹਿੰਦੀ ਹੁੰਦੀ ਆ, ਹਾਲਾਂਕਿ ਤਿੰਨ ਕੱਪ ਰਾਤ ਦੁਪਹਿਰ ਦੇ ਬਾਰਾਂ ਵਜੇ ਤੱਕ ਮਾਤਾ ਛਕ ਲੈਂਦੀ ਆ। ਮੈਂ ਡਾਕਟਰ ਸਾਹਿਬ ਨੂੰ ਝੂਠ ਬੋਲਦੇ ਰਹਿੰਦੇ ਨੇ ਇਹ। ਹਜੇ ਹੁਣੇ ਗੱਲ ਕਰਕੇ ਹਟੇ ਸੀ ਵੀ ਚਾਹ ਦਾ ਤਾਂ ਅਸੀਂ ਦੋਵੇਂ ਮਾਂ ਪੁੱਤ ਨਾ ਚੱਕਰ ਝੁੰਡਾ ਫੇਰ ਦਿੰਦੇ ਆ। ਮੈਂ ਤਾਂ ਕਿਹਾ ਸੀ ਫੇਰ ਪੀ ਲਾਂਗੇ, ਮੰਮੀ ਕਹਿੰਦੀ ਵੀ ਕੱਪ ਛੋਟਾ ਸੀ, ਸੈਂਡਵਿਚ ਥੱਲੇ ਨਹੀਂ ਹੋਇਆ, ਕਹਿੰਦੇ ਇੱਕ ਕੱਪ ਹੋਰ ਪੀ ਲਈਏ ਚਾਹ ਦਾ। ਲਓ ਜੀ, ਇਹ ਲਿਖਿਆ ਹੋਇਆ ਜੀ ਪੰਜਾਬ ਰਿਊਮੈਥੋਲੋਜੀ, ਰਿਊਮੈਥੋਲੋਜੀ ਕਹਿੰਦੇ ਨੇ ਸ਼ਾਇਦ ਗਠੀਏ ਨੂੰ। ਇੱਧਰਲੇ ਪਾਸੇ ਡਾਕਟਰ ਪ੍ਰਸ਼ਾਂਤ ਅਗਰਵਾਲ ਦੀ ਪੜ੍ਹਾਈ ਲਿਖਾਈ, ਇੱਧਰਲੇ ਪਾਸੇ ਡਾਕਟਰ ਭਾਰਤੀ ਅਗਰਵਾਲ ਹੋਣਾ ਦੀ। ਇਹ ਉਹਨਾਂ ਦੀ ਵਾਈਫ ਆ ਜੀ ਭਾਰਤੀ ਅਗਰਵਾਲ।
ਕਹਿੰਦਾ ਐਕਸਰਾ ਕਰਾਵਾਂ।
ਲਓ ਜੀ, ਦਵਾਈ ਲੈ ਕੇ ਆਪਾਂ ਆ ਗਏ ਆ। ਪ੍ਰੋਸੀਜਰ ਤੁਹਾਨੂੰ ਸਮਝਾ ਦਈਏ ਵੀ ਸਭ ਤੋਂ ਪਹਿਲਾਂ ਇੱਥੇ ਹੁੰਦੇ ਨੇ ਜੀ ਟੈਸਟ, ਇਹਨਾਂ ਦੀਆਂ ਆਪਦੀਆਂ ਲੈਬਾਂ ਨੇ। ਜੇ ਤੁਸੀਂ ਆਪਦੇ ਘਰੋਂ ਟੈਸਟ ਕਰਾ ਕੇ ਲੈ ਕੇ ਆਉਣਾ ਤਾਂ ਘਰੋਂ ਟੈਸਟ ਕਰਾ ਕੇ ਲੈ ਕੇ ਆ ਜਾਓ, ਤੁਹਾਡਾ ਉਹੀ ਟਾਈਮ ਬਚ ਜੂਗਾ। ਜੇ ਇੱਥੇ ਤੁਸੀਂ ਟੈਸਟ ਕਰਾਓਗੇ ਫਿਰ ਇਹਨਾਂ ਦਾ ਰੇਟ ਵੀ ਅਲੱਗ ਹੁੰਦਾ, ਫਿਰ ਇਹਨਾਂ ਨੇ ਘੰਟਾ ਵੇਟ ਵੀ ਕਰਨੀ ਪੈਂਦੀ ਹੈ ਜਿੰਨਾ ਚਿਰ ਟੈਸਟ ਨਹੀਂ ਹੋ ਕੇ ਆਉਂਦੇ। ਟੈਸਟ ਹੋ ਕੇ ਆਉਣ ਤੋਂ ਬਾਅਦ ਜਿਹੜੀ ਰਿਪੋਰਟ ਆਊਗੀ, ਰਿਪੋਰਟ ਦੇ ਅਕੋਰਡਿੰਗ ਤੁਹਾਨੂੰ ਫਿਰ ਡਾਕਟਰ ਚੈੱਕ ਕਰਕੇ ਤੁਹਾਡੀ ਦਵਾਈ ਦਊਗਾ। ਇਹ ਆਨਲਾਈਨ ਕੰਮ ਜਿਹਾ ਚੱਲਦਾ ਰਹਿੰਦਾ, ਚੈੱਕ ਕੋਈ ਹੋਰ ਕਰਨਾ ਆਉਂਦਾ, ਟੈਸਟ ਕੋਈ ਹੋਰ ਕਰਦਾ, ਤੁਹਾਡੀ ਟੈਸਟ ਰਿਪੋਰਟ ਕੋਈ ਹੋਰ ਪੜ੍ਹੂਗਾ ਅਤੇ ਤੁਹਾਡੇ ਜਿਹੜੇ ਵੈਸੇ ਟਰੀਟਮੈਂਟ ਕਰੂਗਾ ਮਾੜਾ ਮੋਟਾ ਤੁਹਾਡੇ ਕੋਲੋਂ ਪੁੱਛੂਗਾ ਵੀ ਦਵਾਈਆਂ ਕਿਹੜੀਆਂ ਕਿਹੜੀਆਂ ਖਾਧੀਆਂ ਨੇ, ਕਿਹੜੀਆਂ ਕਿਹੜੀਆਂ ਰਹਿ ਗਈਆਂ, ਕੀ ਤੁਹਾਡਾ ਖਾਣ ਪੀਣਾ, ਨੀਂਦ ਵਧੀਆ ਆਉਂਦੀ ਆ ਕਿ ਨਹੀਂ ਆਉਂਦੀ, ਕੋਈ ਹੱਡ ਪੈਰ ਦੁਖਦੇ ਨੇ ਕਿ ਨਹੀਂ ਦੁਖਦੇ। ਨਿੱਕੇ ਨਿੱਕੇ ਕੁਐਸਚਨ ਜੇ ਕਰਦੇ ਨੇ। ਇੱਥੋਂ ਜਿਹੜੇ ਨਰਸਾਂ ਰੱਖੀਆਂ ਹੋਈਆਂ ਨੇ ਉਹ ਆ ਕੇ ਪੁੱਛਦੀਆਂ ਨੇ, ਉਹ ਫਿਰ ਨੋਟ ਕਰਕੇ ਡਾਕਟਰ ਨੂੰ ਫੜਾ ਦਿੰਦੇ ਨੇ, ਡਾਕਟਰ ਫਿਰ ਉਦੋਂ ਬਾਅਦ ਦਵਾਈ ਦੇ ਦਿੰਦਾ। ਅਤੇ ਦਵਾਈ ਦੀ ਗੱਲ ਕਰੀਏ, ਰੁਪਈਆ ਦਸ ਹਜ਼ਾਰ ਰੁਪਈਆ ਲੱਗ ਗਿਆ, ਪਰ ਇਹ ਤਿੰਨ ਮਹੀਨਿਆਂ ਦੀ ਦਵਾਈ ਆ। ਤਿੰਨ ਮਹੀਨਿਆਂ ਦੀ ਦਵਾਈ ਦੇ ਹਿਸਾਬ ਨਾਲ ਤੁਸੀਂ ਲਾ ਲਓ ਵੀ ਤਿੰਨ ਕੁ ਹਜ਼ਾਰ ਰੁਪਈਆ ਇੱਕ। ਉਹ ਕਈ ਵਾਰ ਇਹ ਹੁੰਦਾ ਨਾ ਪ੍ਰੋਬਲਮ ਕਈ ਵਾਰ ਜ਼ਿਆਦਾ ਹੋਵੇ ਤਾਂ ਕੋਈ ਡਾਕਟਰ ਨਵੀਂ ਦਵਾਈ ਲਾ ਦਿੰਦਾ, ਉਹਦੇ ਕਰਕੇ ਫਿਰ ਮਹਿੰਗਾ ਹੋ ਜਾਂਦਾ ਕੰਮ। ਕਦੇ ਕਦੇ ਸੱਤ ਹਜ਼ਾਰ 'ਚ ਹੀ ਦਵਾਈ ਆ ਜਾਂਦੀ ਤਿੰਨ ਮਹੀਨਿਆਂ ਦੀ। ਇਹ ਤੁਹਾਡੇ ਹੈਲਥ ਦੀ ਜਿਹੜੀ ਕੰਡੀਸ਼ਨ ਆ ਉਹ 'ਤੇ ਮਤਲਬ ਡਿਪੈਂਡ ਕਰਦਾ ਵੀ ਕਿੰਨੇ ਚਿਰ ਤੁਹਾਨੂੰ ਵੇਟ ਕਰਨ ਨੂੰ ਕਹਿੰਦਾ ਡਾਕਟਰ। ਜੇ ਤੁਹਾਡੀ ਹੈਲਥ ਦੀ ਕੰਡੀਸ਼ਨ ਠੀਕ ਆ ਫਿਰ ਤਾਂ ਕਹਿਣਗੇ ਤਿੰਨ ਮਹੀਨਿਆਂ ਬਾਅਦ ਆਇਓ, ਜੇ ਥੋੜ੍ਹੀ ਜਿਹੀ ਗੜਬੜੀ ਆ ਫਿਰ ਦੋ ਮਹੀਨਿਆਂ ਬਾਅਦ, ਫਿਰ ਜੇ ਜ਼ਿਆਦਾ ਗੜਬੜੀ ਆ ਫਿਰ ਕਹਿਣਗੇ ਇੱਕ ਮਹੀਨੇ ਬਾਅਦ ਆ ਕੇ ਦੁਬਾਰੇ ਚੈੱਕ ਕਰਾ ਜਿਓ। ਅਤੇ ਨਵੀਂ ਗੋਲੀ ਕੋਈ ਲਾਈ ਨਹੀਂ। ਹਰ ਵਾਰ ਟੈਸਟ ਹੁੰਦੇ ਨੇ। ਹਰ ਵਾਰ ਟੈਸਟ ਕਰਨ ਦਾ ਮਤਲਬ ਇਹ ਹੋ ਜਾਂਦਾ ਵੀ ਗੋਲੀਆਂ ਖਾਣ ਤੋਂ ਬਾਅਦ ਤੁਹਾਡੇ ਗੁਰਦਿਆਂ 'ਤੇ ਜਾਂ ਤੁਹਾਡੇ ਲੀਵਰ 'ਤੇ ਕਿਸੇ ਤਰ੍ਹਾਂ ਦਾ ਕੋਈ ਇਫੈਕਟ ਤਾਂ ਨਹੀਂ ਹੋ ਰਿਹਾ। ਜੇ ਉਹ ਇਫੈਕਟ ਹੋ ਰਿਹਾ ਤਾਂ ਫਿਰ ਉਹ ਦਵਾਈ ਨੂੰ ਚੇਂਜ ਕਰਦੇ ਨੇ, ਜਾਂ ਫਿਰ ਉਹ ਹਿਸਾਬ ਨਾਲ ਉਹ ਮਤਲਬ ਜਿਵੇਂ ਵੀ ਹੋਇਆ ਡਾਕਟਰ ਵਾਲੀ ਗੱਲਬਾਤ ਸਾਰੀ ਇਹ। ਅਤੇ ਬਾਕੀ ਜਿਹੜਾ ਸ਼ੂਗਰ ਦਾ ਟੈਸਟ ਹੁੰਦਾ ਉਹਦਾ ਟੈਸਟ ਵੀ ਇਹਦੇ ਵਿੱਚ ਹੀ ਆ, ਸਾਰਾ ਕੁਛ ਉਹ ਚੈੱਕ ਕਰਦੇ ਰਹਿੰਦੇ ਨੇ, ਠੀਕ ਆ। ਅਤੇ ਗੁੰਜਾਇਸ਼ ਦੀ ਗੱਲ ਆ, ਮੰਨ ਲਓ ਕੋਈ ਬੰਦਾ ਦਵਾਈ ਲੈਣ ਆ ਗਿਆ, ਨਹੀਂ ਜੇ ਦਸ ਹਜ਼ਾਰ ਹੈਗਾ ਹੈ ਨਾ, ਤਾਂ ਤੁਸੀਂ ਪੰਦਰਾਂ ਦਿਨਾਂ ਦੀ ਦਵਾਈ ਵੀ ਲੈ ਕੇ ਆ ਸਕਦੇ ਹੋ, ਮਹੀਨੇ ਦੀ ਦਵਾਈ ਵੀ ਲੈ ਕੇ ਆ ਸਕਦੇ ਹੋ। ਅਤੇ ਅਸੀਂ ਤਿੰਨ ਮਹੀਨੇ ਦੀ ਤਾਂ ਲੈ ਲੈਂਦੇ ਕਿਉਂਕਿ ਤੁਹਾਨੂੰ ਪਤਾ ਮੈਂ ਵੀ ਅੰਦਰ ਬਾਹਰ ਰਹਿੰਦਾ, ਅਤੇ ਤੇ ਫਿਰ ਬਾਰ-ਬਾਰ ਇੱਥੇ ਆਉਣਾ ਜਾਣਾ ਵੀ ਔਖਾ, ਦੋ ਘੰਟੇ ਤਾਂ ਆਉਣ ਜਾਣ ਤੇ ਲੱਗ ਜਾਂਦੇ ਨੇ, ਤਿੰਨ ਘੰਟੇ ਸਾਡੇ ਤੋਂ, ਸਾਡੇ ਘਰ ਤੋਂ ਲੈ ਕੇ ਲੁਧਿਆਣੇ ਤੱਕ ਦੇ, ਹਨਾ। ਤੇ ਮੇਰੇ ਤੋਂ ਬਗੈਰ ਮੇਰੀ ਮਾਤਾ ਕਿਸੇ ਨਾਲ ਜਾਂਦੀ ਵੀ ਨਹੀਂ ਹੈਗੀ, ਇਹ ਵੀ ਇੱਕ ਚੱਕਰ ਆ। ਤਾਂ ਕਰਕੇ ਫਿਰ ਅਸੀਂ ਤਿੰਨ ਮਹੀਨਿਆਂ ਦੀ ਇਕੱਠੀ ਲੈ ਲੈਂਦੇ ਆ, ਤੇ ਜਦੋਂ ਸਾਡਾ ਕੋਈ ਟਾਈਮ ਲੱਗਦਾ ਸੀ ਆਪਦੀ ਮਰਜ਼ੀ ਦੇ ਅਕੋਰਡਿੰਗ, ਜਾਂ ਫਿਰ ਤਿੰਨ ਮਹੀਨਿਆਂ ਬਾਅਦ ਜਿਹੜੀ ਸਾਨੂੰ ਡੇਟ ਮਿਲਦੀ ਆ ਉਸ ਡੇਟ ਤੇ ਅਸੀਂ ਜਾ ਕੇ ਲੈ ਲੈਂਦੇ ਆ ਦਵਾਈ। ਬਾਕੀ ਉਹੀ ਗੱਲ ਬਈ ਰਾਸ ਆਈ ਦੀ ਆ ਸਾਨੂੰ, ਪ੍ਰਸ਼ਾਂਤ ਅਗਰਵਾਲ ਦੀ ਦਵਾਈ ਰਾਸ ਆ ਗਈ ਤਾਂ ਅਸੀਂ ਖਾਈ ਜਾਂਦੇ ਆ। ਤੇ ਕਈਆਂ ਦੇ ਝਾੜ ਫੂਕ ਕਰਕੇ ਠੀਕ ਹੋ ਜਾਂਦਾ ਗਠੀਆ, ਕਈਆਂ ਦੇ ਤਵੀਤ ਤਬੂਤ ਬੰਨ੍ਹ ਕੇ ਠੀਕ ਹੋ ਜਾਂਦਾ, ਠੀਕ ਆ। ਤਾਂ ਇਹਦਾ ਮਤਲਬ ਇਹ ਨਹੀਂ ਵੀ ਹੁਣ ਸਾਰੀ ਦੁਨੀਆ ਤਵੀਤ ਬੰਨ੍ਹਣ ਲੱਗ ਜੇ। ਹੁਣ ਪ੍ਰਸ਼ਾਂਤ ਅਗਰਵਾਲ ਤੋਂ ਮੇਰੀ ਮਾਤਾ ਨੂੰ ਆਰਾਮ ਆ ਤਾਂ ਇਹ ਨਹੀਂ ਵੀ ਸਾਰੀ ਦੁਨੀਆ ਪ੍ਰਸ਼ਾਂਤ ਅਗਰਵਾਲ ਦੀ ਆ ਜੇ। ਪਰ ਇੱਥੇ ਇਕੱਠ ਵੈਸੇ ਬਹੁਤ ਹੁੰਦਾ, ਦੂਰੋਂ ਦੂਰੋਂ ਲੋਕ ਆਉਂਦੇ ਨੇ। ਅਨਾਉਂਸਮੈਂਟ ਹੁੰਦੀ ਹੈ ਜਦੋਂ ਤੁਹਾਡੀ ਵਾਰੀ ਆਉਂਦੀ ਆ, ਉਦੋਂ ਤੁਹਾਡੇ ਸ਼ਹਿਰ ਦਾ ਨਾਮ, ਜ਼ਿਲ੍ਹੇ ਦਾ ਨਾਮ ਵੀ ਬੋਲਦੇ ਨੇ। ਫਿਰੋਜ਼ਪੁਰ ਤੋਂ, ਰਾਜਸਥਾਨ ਤੋਂ, ਗੰਗਾ ਨਗਰ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਨੇ ਲੋਕ। ਤੇ ਇੱਕ ਵਾਰੀ ਸੱਚ ਉਹ ਵੀ ਮਿਲਿਆ ਸੀ ਵੀ ਆਪਾਂ ਨੂੰ ਲੱਖਾ ਸਿਧਾਣਾ, ਹਨਾ?
ਹਾਂ ਹਾਂ ਹਾਂ।
ਆ ਲੱਖਾ ਸਿਧਾਣਾ ਇੱਥੇ ਆਇਆ ਹੋਇਆ, ਸਾਡੇ ਵਾਲੇ ਕੈਬਿਨ 'ਚ ਹੀ ਬੈਠਾ ਸੀ। ਉਹਨੇ ਮੈਨੂੰ ਹੀ ਪੁੱਛਿਆ ਸੀ, ਕਹਿੰਦਾ ਵੀ ਡਾਕਟਰ ਕਿਵੇਂ ਆਏ? ਮੈਂ ਕਿਹਾ ਵਧੀਆ ਯਾਰ, ਸਾਡੀ ਮਾਤਾ ਇਹਨੇ ਤੁਰਨ ਲਾਤੀ ਤਾਂ ਸਾਡੇ ਵੱਲ ਤਾਂ ਡਾਕਟਰ ਵਧੀਆ ਹੀ ਆ, ਤੇ ਜਿਹੜੀ ਤਾਰੀਫ ਬਣਦੀ ਆ ਅਸੀਂ ਤਾਰੀਫ ਮੈਂ ਕਿਹਾ ਇਹਦੀ ਕਰਦੇ ਆ। ਤੇ ਲੱਖੇ ਸਿਧਾਣੇ ਦਾ ਬਾਪੂ ਦੇ ਪਤਾ ਨਹੀਂ ਗੋਡਿਆਂ ਗੋਡਿਆਂ 'ਚ ਪ੍ਰੋਬਲਮ ਸੀ, ਉਹ ਆਇਆ ਹੋਇਆ ਸੀ ਇੱਥੇ, ਹਨਾ। ਡਾਕਟਰ ਥੋੜ੍ਹਾ ਜਿਹਾ ਮਹਿੰਗਾ, ਪਰ ਗੱਲ ਉਹੀ ਆ ਵੀ ਸਿਹਤ ਵੀ ਫਿਰ ਜ਼ਰੂਰੀ ਆ। ਜੇ ਹੱਥ ਪੈਂਦਾ ਇਲਾਜ ਕਰਾ ਲਓ, ਨਹੀਂ ਤਾਂ ਪੰਦਰਾਂ ਵੀਹ ਦਿਨਾਂ ਦੀ ਹੌਲੀ ਹੌਲੀ ਕਰਕੇ ਦਵਾਈ ਲੈਂਦੇ ਰਹੋ। ਜੇ ਤੁਹਾਨੂੰ ਉਹ ਡਾਕਟਰ ਤੋਂ ਫਰਕ ਪੈ ਰਿਹਾ ਤਾਂ ਤੁਸੀਂ ਦਵਾਈ ਕੰਟੀਨਿਊ ਵੀ ਕਰ ਸਕਦੇ ਹੋ। ਠੀਕ ਆ ਅੰਮੀ?
ਠੀਕ ਹੈ।
ਚਲੋ ਠੀਕ ਹੈ, ਹੁਣ ਅਸੀਂ ਜਾਂਦੇ ਹਾਂ ਤੇ ਰਾਹ 'ਚ ਕਿਤੇ ਚਾਹ ਚੂ ਪੀਵਾਂਗੇ।
ਪੀਵਾਂਗੇ।
ਠੀਕ ਹੈ ਜੀ, ਚਾਹ ਪੀਵੇਂ ਫਿਰ ਘਰੇ ਪਹੁੰਚਦੇ ਹਾਂ। ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਹੋ ਗਿਆ, ਪੰਜ ਕੁ ਵਜੇ ਨੂੰ ਘਰੇ ਪਹੁੰਚ ਜਾਂਗੇ। ਤੇ ਬਾਕੀ ਯਾਰ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ, ਜਿਹੜੀ ਦਵਾਈ ਆ ਨਾ, ਉਹ ਦਵਾਈ ਵੀ ਇਹਨਾਂ ਦਾ ਅੰਦਰ ਮੈਡੀਕਲ ਸਟੋਰ ਬਣਿਆ ਹੋਇਆ, ਉੱਥੋਂ ਦਵਾਈ ਮਿਲ ਜਾਂਦੀ ਆ, ਹਨਾ। ਤੇ ਬ੍ਰਾਂਡ ਫਾਰਮੂਲੇ ਸੇਮ ਹੋ ਸਕਦੇ ਨੇ ਦਵਾਈ ਦੇ, ਪਰ ਬ੍ਰਾਂਡ ਅਲੱਗ ਹੋ ਸਕਦਾ, ਹਨਾ। ਤਾਂ ਇਹ ਚੀਜ਼ ਦਾ ਮੈਨੂੰ ਨਹੀਂ ਪਤਾ ਸੀ, ਸ਼ੁਰੂ ਤੋਂ ਅੰਦਰੋਂ ਲੈਂਦੇ ਆਏ ਆ ਦਵਾਈ ਤਾਂ ਅਸੀਂ ਅੰਦਰੋਂ ਹੀ ਲੈ ਰਹੇ ਆ। ਜਿਵੇਂ ਕਈ ਵਾਰ ਕਹਿਣ ਵੀ ਚਲੋ ਅਸੀਂ ਉਸ ਫਾਰਮੂਲੇ ਦਾ ਮੈਚ ਕਰਕੇ ਕੋਈ ਹੋਰ ਬ੍ਰਾਂਡ ਦੀ ਦਵਾਈ ਲੈ ਲਈਏ, ਹਨਾ, ਉਹ ਉਹ ਸਿਸਟਮ ਬਾਰੇ ਮੈਨੂੰ ਨਹੀਂ ਪਤਾ। ਪਰ ਅਸੀਂ ਸ਼ੁਰੂ ਤੋਂ ਸਾਰਾ ਕੰਮ ਇਹਨਾਂ ਦੀ ਸਿੱਟ ਰੱਖਿਆ ਵੀ ਤੁਸੀਂ ਟੈਸਟ ਕਰੋ, ਤੁਸੀਂ ਹੀ ਦਵਾਈ ਦਿਓ ਤੇ ਸਾਰਾ ਕੁਝ ਤੁਹਾਡੇ ਮਤਲਬ ਉਹਨਾਂ ਦੇ ਅਕੋਰਡਿੰਗ ਅਸੀਂ ਚੱਲਦੇ ਹਾਂ। ਤੇ ਗੱਲ ਉਹੀ ਆ ਵੀ ਚਲੋ ਜੇ ਕਿਤੇ ਪੈਸੇ ਬਚਦੇ ਵੀ ਨੇ ਤਾਂ ਹਜ਼ਾਰ ਪੰਦਰਾਂ ਸੌ ਰੁਪਈਆ ਬਚ ਵੀ ਸਕਦਾ, ਮੈਨੂੰ ਇਹ ਚੀਜ਼ ਦਾ ਬਾਕੀ ਨੌਲੇਜ ਨਹੀਂ ਹੈਗੀ। ਪਰ ਮੇਨ ਮੈਂ ਇਹ ਦੱਸਣਾ ਸੀ ਵੀ ਮੈਡੀਕਲ ਦੀ ਦੁਕਾਨ ਵੀ ਇਹਨਾਂ ਦੀ ਅੰਦਰ ਹੀ ਆ, ਤੇ ਜਿੰਨੀ ਦਵਾਈ ਤੁਹਾਨੂੰ ਡਾਕਟਰ ਰੈਕਮੈਂਡ ਕਰੂਗਾ ਓਨੀ ਦਵਾਈ ਹੀ ਤੁਹਾਨੂੰ ਉਸ ਮੈਡੀਕਲ ਸਟੋਰ ਤੋਂ ਮਿਲੂਗੀ। ਜੇ ਤੁਸੀਂ ਕਹੋਗੇ ਵੀ ਸਾਨੂੰ ਵੱਧ ਦਵਾਈ ਦੇ ਦਿਓ ਜੀ, ਮੰਨ ਲਓ ਉਹਨਾਂ ਨੇ ਤਿੰਨ ਮਹੀਨਿਆਂ ਵਾਲੀ ਕਹੀ ਆ, ਜੇ ਤੁਸੀਂ ਕਹੋ ਜੀ ਸਾਨੂੰ ਤਾਂ ਛੇ ਮਹੀਨਿਆਂ ਵਾਸਤੇ ਦੇ ਦਿਓ, ਉਹ ਐਵੇਂ ਵੀ ਨਹੀਂ ਦਿੰਦੇ। ਤਿੰਨ ਮਹੀਨਿਆਂ ਦੇ ਵਿੱਚੋਂ ਤੁਸੀਂ ਪੰਦਰਾਂ ਦਿਨਾਂ ਵਾਸਤੇ ਲੈ ਸਕਦੇ ਹੋ, ਦੋ ਮਹੀਨਿਆਂ ਵਾਸਤੇ ਲੈ ਸਕਦੇ ਹੋ। ਤਿੰਨ ਮਹੀਨੇ ਤੋਂ ਜੇ ਸ਼ਾਇਦ ਗਾਹਾਂ ਵਾਸਤੇ ਲੈਣੀ ਹੋਵੇ ਉਹ ਨਹੀਂ ਦਿੰਦੇ, ਕਿਉਂਕਿ ਕਈ ਵਾਰ ਲੋਕ ਮੰਗਦੇ ਹੁੰਦੇ ਨੇ ਤਾਂ ਉਹ ਮਨਾ ਕਰ ਦਿੰਦੇ ਨੇ, ਹਨਾ ਅੰਮੀ?
ਹਾਂ ਬੇਟੇ, ਜਿੰਨੀ ਹੁੰਦੀ ਓਨਾ ਹੀ, ਜਿੰਨਾ ਲਿਖਿਆ ਹੁੰਦਾ ਓਨਾ ਹੀ।
ਠੀਕ ਆ। ਹੈਂ ਆ ਜਿੰਨਾ ਲਿਖਿਆ ਹੁੰਦਾ ਓਨਾ ਹੀ ਦਿੰਦੇ ਨੇ।
ਰਾਹ 'ਚ ਖੜ੍ਹ ਕੇ ਹੁਣ ਕੁਲਚੇ ਖਾਣ ਲੱਗ ਗਏ ਆ। ਆ ਉਹ ਸਾਹਮਣੇ ਵੀ ਰੇਹੜੀਆਂ ਲੱਗੀਆਂ ਹੋਈਆਂ ਨੇ ਕੁਲਚਿਆਂ ਦੀਆਂ, ਇੱਧਰ ਵੀ ਰੇਹੜੀ ਲੱਗੀ ਹੋਈ ਹੈ ਕੁਲਚੇ ਦੀ। ਹਰੇਕ ਏਰੀਏ ਦੀ ਆਪਦੀ ਆਪਦੀ ਖਾਸੀਅਤ ਹੁੰਦੀ ਹੈ। ਤੇ ਸੰਗਰੂਰ, ਬਰਨਾਲਾ, ਪਟਿਆਲਾ, ਇਹਨਾਂ ਏਰੀਆ ਦੇ ਵਿੱਚ ਜਿਹੜੇ ਆਹ ਕੁਲਚੇ ਮਿਲਦੇ ਨੇ ਡਬਲ ਰੋਟੀ ਵਾਲੇ ਨਾ, ਵਿੱਚ ਛੋਲੇ ਪਾ ਕੇ, ਇਹ ਕਿਸੇ ਹੋਰ ਏਰੀਏ ਦੇ ਵਿੱਚ ਓਨੇ ਸਵਾਦ ਨਹੀਂ ਬਣਦੇ। ਅੰਮ੍ਰਿਤਸਰ ਵਾਲੇ ਪਾਸੇ ਕੁਲਚਾ ਉਹਨੂੰ ਕਹਿ ਦਿੰਦੇ ਨੇ ਜਿਹੜਾ ਰੋਟੀ ਵਰਗਾ ਨਾਨ ਹੁੰਦਾ ਤੇ ਛੋਲਿਆਂ ਦੀ ਸਬਜ਼ੀ ਹੁੰਦੀ। ਸਾਡੇ ਵਾਲੇ ਪਾਸੇ ਕੁਲਚਾ ਇਹਨੂੰ ਕਹਿੰਦੇ ਨੇ। ਪਰ ਮੈਂ ਇਹੋ ਜਿਹੇ ਕੁਲਚੇ ਗਰਮ ਆਪਣੇ ਵਾਲੇ ਪਾਸੇ ਹੀ ਮਿਲਦੇ ਨੇ ਇੰਨੇ ਕੁ ਏਰੀਏ 'ਚੋਂ ਵੀ। ਬਠਿੰਡੇ ਹੀ ਮਿਲਦੇ ਹੋਣਗੇ, ਬਠਿੰਡੇ ਮੈਂ ਖਾਧੇ ਨਹੀਂ। ਮਤਲਬ ਮਾਲਵੇ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਆਦਾ ਕਰੇਜ਼ ਆ। ਸਵਾਦ ਆ ਅੰਮੀ?
ਹਾਂ, ਬਹੁਤ।
ਖਾਣ ਪੀਣ ਦੀ ਸ਼ੌਕੀਨ ਆ?
ਹਾਂਜੀ।
ਮੰਮੀ ਮੇਰੀ ਫੁੱਲ ਆ, ਚਾਹੇ ਡਾਕਟਰ ਨੇ ਰੋਕਿਆ ਹੀ ਹੋਵੇ, ਪੜਾ ਦਿੰਦੀ ਆ ਤੋਤੇ, ਇਹ ਵੀ ਦੇਖੀ ਜਾਊ ਕੋਈ ਨਾ। ਖਨੌਰੀ, ਪਾਤੜਾਂ, ਜੀਂਦ, ਨਵੀਂ ਦਿੱਲੀ, ਨਵੀਂ ਦਿੱਲੀ ਦੋ ਸੌ ਸਤਾਹਠ ਕਿਲੋਮੀਟਰ। ਲੋ ਜੀ, ਉਹਦੇ ਵਲੌਗ ਆਪਾਂ ਸ਼ੁਰੂ ਕੀਤਾ ਸੀ ਤੇ ਵਲੌਗ ਖਤਮ ਕਰਨਾ ਭੁੱਲ ਗਏ। ਇਹ ਦੋ ਦਿਨਾਂ ਬਾਅਦ ਸਵੇਰੇ ਮੈਨੂੰ ਯਾਦ ਆਇਆ, ਮੈਂ ਕਿਹਾ ਯਾਰ ਅੱਜ ਵਲੌਗ ਆਪਾਂ ਉਹ ਪਿਛਲਾ ਖਤਮ ਹੀ ਨਹੀਂ ਕੀਤਾ। ਬਸ ਇਹੀ ਸੀ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੈ ਨਾ, ਤਾਂ ਕਰਕੇ ਵੀਡੀਓ ਬਣਾਤੀ ਵੀ ਚੱਲ ਡਾਕਟਰ ਬਾਰੇ ਪਤਾ ਲੱਗ ਜਾਂਦਾ ਤੇ ਕਿਸੇ ਹੋਰ ਬੰਦੇ ਦੇ ਵੀ ਇਹ ਚੀਜ਼ ਕੰਮ ਆ ਸਕਦੀ ਹੈ। ਕੋਸ਼ਿਸ਼ ਕਰਿਆ ਕਰਾਂਗੇ ਵੀ ਚਾਹੇ ਤਿੰਨ ਚਾਰ ਦਿਨਾਂ ਦਾ ਮਿਲਾ ਕੇ ਇੱਕ ਵਲੌਗ ਬਣਾਈਏ, ਪਰ ਬਣਾ ਦਿਆ ਕਰਾਂਗੇ। ਪਰ ਵਲੌਗ ਉਹੀ ਬਣਾਵਾਂਗੇ ਜਿਹੜਾ ਤੁਹਾਡੇ ਵੀ ਕੰਮ ਆਵੇ ਜਾਂ ਫਿਰ ਮੇਰੇ ਵੀ ਕੰਮ ਆਵੇ, ਜਾਂ ਜਿੱਥੇ ਮੈਨੂੰ ਲੱਗੇ ਵੀ ਇਹ ਚੀਜ਼ ਇੰਟਰਸਟਡ ਆ ਯਾਰ, ਇਹ ਬਣਾ ਦਿੰਦੇ ਆ। ਐਵੇਂ ਕੈਮਰਾ ਚੱਕ ਕੇ ਆਪਾਂ ਉਰਾਂ ਪਰਾਂ ਫਿਰ ਕੇ ਉਹ ਵਲੌਗ ਨਹੀਂ ਬਣਾਉਂਦੇ, ਠੀਕ ਹੈ। ਤੇ ਨਵੀਂ ਵੀਡੀਓ ਦੇ ਨਾਲ ਮਿਲਦੇ ਆ। ਜਦੋਂ ਵਲੌਗ ਆ ਗਿਆ ਅਗਲਾ ਤਿਆਰ ਹੋ ਗਿਆ, ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਇਸ ਵਲੌਗ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਤੇ ਜੇ ਨੰਬਰ ਵਗੈਰਾ ਚਾਹੀਦਾ ਹੋਇਆ ਪ੍ਰਸ਼ਾਂਤ ਅਗਰਵਾਲ ਦਾ, ਉਹ ਮੈਂ ਤੁਹਾਨੂੰ ਉਹਦੇ ਉੱਤੇ ਦਿਖਾਤਾ ਸੀ ਕਾਗਜ਼ ਤੇ ਜਿਹੜੀ ਉਹਨਾਂ ਦੀ ਫਾਈਲ ਆ, ਉੱਥੋਂ ਤੁਸੀਂ ਕੰਟੈਕਟ ਕਰਕੇ ਆਪਦੀ ਅਪਾਇੰਟਮੈਂਟ ਲੈ ਕੇ ਜਾ ਸਕਦੇ ਹੋ। ਬਿਨਾਂ ਅਪਾਇੰਟਮੈਂਟ ਤੋਂ ਤੁਸੀਂ ਉਹਨਾਂ ਨੂੰ ਮਿਲ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਬਹੁਤ ਜ਼ਿਆਦਾ ਰਸ਼ ਹੁੰਦਾ। ਬਿਨਾਂ ਅਪਾਇੰਟਮੈਂਟ ਤੋਂ ਜਾਓਗੇ ਤਾਂ ਸਵੇਰੇ ਜੇ ਦਸ ਵਜੇ ਪਹੁੰਚੇ ਤਾਂ ਤੁਹਾਡੀ ਸ਼ਾਮ ਨੂੰ ਪੰਜ ਵਜੇ ਵਾਰੀ ਆਊਗੀ। ਘੱਟੋ ਘੱਟ ਇੱਕ ਪੇਸ਼ੈਂਟ 'ਤੇ ਦੋ ਢਾਈ ਘੰਟੇ ਲੱਗ ਜਾਂਦੇ ਨੇ। ਉਹਨਾਂ ਦੇ ਵਿੱਚੋਂ ਇੱਕ ਡੇਢ ਘੰਟਾ ਜਿਹੜੇ ਟੈਸਟ ਹੁੰਦੇ ਨੇ ਉਹ ਕਰਦੇ ਨੇ ਜਿਹੜੇ, ਉਹਨਾਂ ਟੈਸਟਾਂ ਕਰਕੇ ਇੱਕ ਡੇਢ ਘੰਟਾ ਵੇਟ ਕਰਨੀ ਪੈਂਦੀ ਹੈ, ਹਨਾ। ਸਾਰਾ ਪ੍ਰੋਸੀਜਰ ਤੁਹਾਨੂੰ ਸਮਝਾਈ ਦਿੱਤਾ ਸੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਹੁਣ ਪ੍ਰਸ਼ਾਦਾ ਛਕਣ ਲੱਗੇ ਹਾਂ। ਸ਼ਿਮਲਾ ਮਿਰਚ, ਦਹੀਂ, ਇੱਧਰ ਟਮਾਟਰਾਂ ਦੀ ਚਟਨੀ ਤੇ ਆ ਮੇਥੀ ਦੀ ਸਬਜ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।